ਤੁਹਾਨੂੰ ਯਾਦ ਹੋਣਾ ਕਿ ਪੰਜ ਤੋਂ ਲੈ ਕੇ ਸੋਲਾਂ ਫਰਵਰੀ ਤੱਕ, ਯਾਨੀ ਕਿ ਇਸੇ ਸਾਲ ਦੀ ਪੰਜ ਤੋਂ ਲੈ ਕੇ ਸੋਲਾਂ ਫਰਵਰੀ ਤੱਕ ਕਈ ਅਮਰੀਕੀ ਜਹਾਜ਼ ਆਏ ਜਿਹੜੇ ਕਿ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰੇ। ਉਹਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹ ਮੁੰਡੇ ਕੁੜੀਆਂ ਸੀ ਜਿਹੜੇ ਕਿ ਚਾਲੀ ਤੋਂ ਲੈ ਕੇ ਸੱਠ ਲੱਖ ਰੁਪਈਆ ਲਾ ਕੇ ਅਮਰੀਕਾ ਗਏ ਸੀ, ਦੋ ਨੰਬਰ ਦੇ ਵਿੱਚ ਗਏ ਸੀ। ਉਹ ਸਾਰੇ ਦੇ ਸਾਰੇ Deport ਕੀਤੇ ਗਏ। ਕਈ ਸੈਂਕੜੇ ਮੁੰਡੇ ਕੁੜੀਆਂ ਵਾਪਸ ਆਏ, ਪਰ ਹੁਣ ਕਿਸੇ ਨੂੰ ਚੇਤਾ ਹੈ ਕਿ Deport ਕੀਤੇ ਉਹ ਮੁੰਡਿਆਂ ਦਾ ਹਾਲ ਕੀ ਆ? ਜਿਹੜੇ Deport ਕੀਤੇ ਗਏ ਆ ਉਹਨਾਂ ਦੇ ਘਰ ਦੀ ਸਥਿਤੀ ਕੀ ਆ? ਉਹਨਾਂ ਦੇ ਵਿੱਚੋਂ ਕੁਝ ਕੁ ਮੁੰਡੇ ਪਾਗਲ ਹੋ ਚੁੱਕੇ ਆ, ਕੋਈ ਉਹਨਾਂ ਮੁੰਡਿਆਂ ਦੇ ਵਿੱਚੋਂ ਡਿਪਰੈਸ਼ਨ ਦੇ ਵਿੱਚ ਜਾ ਚੁੱਕਿਆ, ਕੋਈ ਆਪਣੇ ਖੇਤਾਂ ਦੇ ਵਿੱਚ ਕੰਮ ਵੀ ਕਰਦਾ, ਕੋਈ ਪਲੰਬਰ ਦਾ ਕੰਮ ਕਰ ਰਿਹਾ, ਕੋਈ ਇਸ ਵੇਲੇ ਹਲਵਾਈ ਦੀ ਦੁਕਾਨ ਤੇ ਪੰਜ ਸੌ ਰੁਪਈਆ ਦਿਹਾੜੀ ਦੇ ਉੱਤੇ ਕੰਮ ਕਰ ਰਿਹਾ, ਭਾਂਡੇ ਮਾਂਜਣ ਦਾ ਕੰਮ ਕਰ ਰਿਹਾ, ਕੋਈ ਇਸ ਵੇਲੇ ਚਾਰ ਸੌ ਰੁਪਈਆ ਦਿਹਾੜੀ ਦੇ ਉੱਤੇ ਬੱਸ ਚਲਾਉਣ ਦਾ ਕੰਮ ਕਰਦਾ, ਕੋਈ ਇਸ ਵੇਲੇ ਟੈਂਪੂ ਚਾਲਕ ਬਣ ਚੁੱਕਿਆ, ਕੋਈ ਕਿਸੇ ਹੋਰ ਦੇਸ਼ ਦੇ ਵਿੱਚ ਨਿਕਲ ਚੁੱਕਿਆ ਤੇ ਕੋਈ ਵਾਪਸ ਆ ਕੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਤਰ ਕੇ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਘਰ ਦੇ ਵਿੱਚ ਹੀ ਨਹੀਂ ਗਿਆ ਤੇ ਕੋਈ ਘਰ ਦੇ ਵਿੱਚ ਆਇਆ ਸੀ ਤੇ ਉਹ ਘਰ ਛੱਡ ਗਿਆ, ਕੋਈ ਰਿਸ਼ਤੇਦਾਰ ਦੇ ਕੋਲੇ ਰਹਿ ਰਿਹਾ ਤੇ ਕੋਈ ਇਸ ਕਰਕੇ ਅਲੋਪ ਹੋ ਗਿਆ, ਗਾਇਬ ਹੋ ਗਿਆ, ਲੱਭਦਾ ਨਹੀਂ ਕਿ ਸ਼ਰੀਕ ਕੀ ਕਹਿਣਗੇ ਤੇ ਜਿਨ੍ਹਾਂ ਦੇ ਪੈਸੇ ਦੇਣੇ ਆ ਉਹ ਗੇੜੇ ਤੇ ਗੇੜਾ ਮਾਰ ਕੇ ਜਿਉਣਾ ਦੁੱਭਰ ਕਰ ਦੇਣਗੇ ਤੇ ਜਿਹੜੇ ਲੱਭ ਵੀ ਰਹੇ ਜਿਹੜੇ ਘਰਾਂ ਦੇ ਵਿੱਚ ਆ ਉਹ ਇਸ ਕਰਕੇ ਬਾਹਰ ਨਹੀਂ ਨਿਕਲਦੇ ਵੀ ਸ਼ਰੀਕ ਕੀ ਕਹਿਣਗੇ, ਆਂਢੀ ਗੁਆਂਢੀ ਕੀ ਕਹਿਣਗੇ ਵੀ ਜਾ ਕੇ ਅਮਰੀਕਾ ਦੇ ਵਿੱਚ ਇਹਨੇ ਕਮਾਲਾਂ ਕਰਤੀਆਂ ਹੋਣੀਆਂ, ਇਹਨੇ ਸਿਰਾ ਲਾਤਾ ਹੋਣਾ। ਮਤਲਬ ਇਹ ਹੈ ਜੀ ਕਿ ਜਿਹੜੇ ਲੋਕ ਆਏ ਉਹ ਕੁਝ ਕੁ ਸਮੇਂ ਵਾਸਤੇ ਖਬਰ ਬਣਦੇ ਆ, ਪਰ ਬਾਅਦ ਦੇ ਵਿੱਚ ਉਹਨਾਂ ਦੀ ਖਬਰ ਉਰੇ ਪਰੇ ਹੋ ਜਾਂਦੀ ਆ। ਪਰ ਜੇਕਰ ਉਹ ਖਬਰਾਂ ਦੇ ਵਿੱਚ ਰਹਿਣ ਤਾਂ ਦੂਜਿਆਂ ਵਾਸਤੇ ਵੀ ਰਾਹ ਦਸੇਰਾ ਬਣ ਸਕਦੇ ਕਿ ਵੀਰੋ ਅਸੀਂ ਇਵੇਂ ਨਹੀਂ ਕਰਨਾ, ਅਸੀਂ ਇਹਨਾਂ ਵਾਲੀ ਗਲਤੀ ਨਹੀਂ ਕਰਨੀ। ਇਹਨਾਂ ਮੁੰਡਿਆਂ ਨੇ ਗਲਤੀ ਕੀਤੀ, ਇਹਨਾਂ ਮੁੰਡਿਆਂ ਦੇ ਪਰਿਵਾਰਾਂ ਨੇ ਗਲਤੀ ਕੀਤੀ, ਸੁਨਹਿਰੀ ਸੁਪਨਾ ਦੇਖਣ ਦੇ ਚੱਕਰ ਦੇ ਵਿੱਚ ਦੋ ਨੰਬਰ ਵਾਲੀ ਉਡਾਰੀ ਲਾਈ, ਡੌਂਕੀ ਲਾਈ। ਕਈਆਂ ਦੇ ਨਾਲ ਏਜੰਟ ਦੇ ਵੱਲੋਂ ਵੀ ਧੋਖਾ ਕੀਤਾ ਗਿਆ, ਵੈਸੇ ਤਾਂ ਕੀਤਾ ਸਭ ਦੇ ਨਾਲ ਹੀ ਗਿਆ, ਪਰ ਏਜੰਟ ਇਹ ਗੱਲ ਕਹਿੰਦੇ ਜੀ ਕਿ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਭਾਈ ਦੋ ਨੰਬਰ 'ਚ ਜਾਣਾ, ਇਹ ਕਹਿੰਦੇ ਜਾਣਾ। ਅਸੀਂ ਕਿਹਾ ਜੀ ਆਹ ਰਾਹ ਚੁਣ ਲਓ, ਕਹਿੰਦੇ ਚੁਣ ਲਾਂਗੇ। ਅਸੀਂ ਕਿਹਾ ਜੀ ਕੰਧ ਪਾਰ ਕਰਨੀ ਪਊ, ਕਹਿੰਦੇ ਕਰ ਲਾਂਗੇ। ਉਸ ਤੋਂ ਬਾਅਦ ਭਾਈ ਇਹਨਾਂ ਦਾ ਕੰਮ ਆ। ਪਰ ਕਈ ਮੁੰਡਿਆਂ ਨੂੰ ਏਜੰਟਾਂ ਨੇ ਇਹ ਗੱਲ ਕਹੀ ਸੀ ਕਿ ਤੁਹਾਨੂੰ ਇੱਕ ਨੰਬਰ ਦੇ ਵਿੱਚ ਪਹੁੰਚਾਵਾਂਗੇ, ਪਰ ਇਹ ਨਹੀਂ ਸੀ ਦੱਸਿਆ ਵੀ ਤੁਹਾਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਖੱਜਲ ਕਰਾਂਗੇ, ਇਹ ਨਹੀਂ ਸੀ ਦੱਸਿਆ ਵੀ ਤੁਹਾਨੂੰ ਨਦੀਆਂ ਪੈਦਲ ਪਾਰ ਕਰਨੀਆਂ ਪੈਣੀਆਂ, ਇਹ ਨਹੀਂ ਦੱਸਿਆ ਗਿਆ ਸੀ ਵੀ ਭਾਈ ਰਾਹ ਦੇ ਵਿੱਚ ਡੌਂਕਰ ਤੁਹਾਡੇ ਗੋਲੀ ਵੀ ਮਾਰ ਸਕਦੇ ਆ, ਇਹ ਨਹੀਂ ਦੱਸਿਆ ਗਿਆ ਸੀ ਵੀ ਤੁਸੀਂ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਜਾਣਾ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਏਜੰਟ ਹੀ ਗਲਤ ਆ, ਪਰ ਕਈ ਥਾਵਾਂ ਦੇ ਉੱਤੇ ਸਾਡੇ ਭੈਣਾਂ ਵੀਰ ਵੀ ਗਲਤ ਆ। ਪਰ ਕਿਉਂਕਿ ਅਸੀਂ ਕਈ ਵਾਰੀ ਉਲਾਰਵਾਦੀ ਹੋ ਜਾਂਦੇ ਆ, ਆਹ ਜਿਹੜੀ ਵੇਰਵੇ ਵਾਲੀ ਗੱਲ ਸਾਹਮਣੇ ਆਈ ਆ ਇਹਨੇ ਸੱਚੀ ਮੁੱਚੀ ਹੈਰਾਨ ਕਰਤਾ। ਇਹ ਮੈਂ ਇਸ ਕਰਕੇ ਸਾਂਝੀ ਕਰ ਰਿਹਾ ਵੀ ਤੁਹਾਡੇ ਵਿੱਚੋਂ ਜੇਕਰ ਕੋਈ ਏਜੰਟ ਲੱਭਦਾ ਫਿਰਦਾ ਹੋਵੇ, ਤਾਂ ਉਹ ਬਿਲਕੁਲ ਲੱਭਣਾ ਬੰਦ ਕਰ ਦੇਵੇ। ਜੇਕਰ ਤੁਹਾਡੇ ਕੋਲੇ ਚਾਰ ਖੇਤ ਹੈਗੇ ਆ, ਤੁਸੀਂ ਉਹਦੇ ਵਿੱਚ ਘੱਟ ਵੱਧ ਖਾਓ, ਉਹ ਤੁਹਾਡੀ ਨਿੱਜੀ ਇੱਛਾ। ਤੁਸੀਂ ਵੱਧ ਕਮਾਈ ਕਰ ਲਓ, ਘੱਟ ਕਮਾਈ ਕਰ ਲਓ, ਠੇਕੇ ਤੇ ਦੇ ਦਿਓ, ਹਿੱਸੇ ਤੇ ਦੇ ਦਿਓ, ਗਹਿਣੇ ਦੇ ਦਿਓ, ਤੁਹਾਡੀ ਮਰਜ਼ੀ ਆ, ਪਰ ਤੁਸੀਂ ਏਜੰਟ ਦੇ ਅੜਿੱਕੇ ਨਾ ਚੜ੍ਹਿਓ। ਜੇ ਤੁਸੀਂ ਏਜੰਟ ਦੇ ਅੜਿੱਕੇ ਚੜ੍ਹੇ, ਮੈਂ ਤੁਹਾਨੂੰ ਕੁਝ ਕੁ ਮੁੰਡਿਆਂ ਦੇ ਵੇਰਵੇ ਪੜ੍ਹ ਕੇ ਸੁਣਾ ਦਿੰਦਾ ਤੇ ਫਿਰ ਤੁਹਾਡੇ ਨਾਲ ਇਹ ਹਾਲ ਹੋ ਸਕਦਾ, ਕਿਉਂਕਿ ਟਰੰਪ ਦੇ ਦੁਵੱਲੇ ਹੋਏ ਤਾਬੇ ਨਹੀਂ ਆਏ ਤੇ ਟਰੰਪ ਦੇ ਦੁਵੱਲੇ ਹੋਏ, ਟਰੰਪ ਦੇ ਭਜਾਏ ਹੋਏ ਜਹਾਜ਼ਾਂ ਦੇ ਵਿੱਚ ਮੁੜ ਕੇ ਬਿਠਾਏ ਹੋਏ ਭਵਿੱਖ ਦੇ ਵਿੱਚ ਤਾਬੇ ਸ਼ਾਇਦ ਆਉਣ ਵੀ ਨਾ। ਜਾਣਕਾਰੀ ਜੀ, ਫਿਰੋਜ਼ਪੁਰ ਦੇ ਵਿੱਚ ਇੱਕ ਮੁੰਡਾ, ਉਹਦਾ ਨਾਂ ਹੈਗਾ ਜੀ ਬਲਦੇਵ, ਅਮਰੀਕਾ ਜਾਣ ਦੀ ਜ਼ਿੱਦ ਦੇ ਉੱਤੇ ਅੜਿਆ ਸੀ। ਚਲੋ ਮੈਂ ਉਹਦਾ ਪਿੰਡ ਦਾ ਜ਼ਿਕਰ ਨਹੀਂ ਕਰਦਾ। ਉਹਦੇ ਬਾਪ ਨੇ ਜ਼ਿੱਦ ਦੇ ਮੂਹਰੇ ਝੁੱਕ ਕੇ ਟਰੈਕਟਰ ਵੇਚਿਆ, ਟਰਾਲੀ ਵੇਚੀ, ਜ਼ਮੀਨ ਵੇਚੀ, ਕਈ ਕੁਝ ਹੋਰ ਵੇਚਿਆ, ਘਰ ਦਾ ਗਹਿਣਾ ਗੱਟਾ ਵੇਚਿਆ ਤੇ ਰੁਪਈਆ ਕਰ ਲਿਆ ਜੀ ਅਠੱਤੀ ਉਨਤਾਲੀ ਲੱਖ ਇਕੱਠਾ। ਏਜੰਟ ਨੂੰ ਫੜਾਤਾ, ਮੁੰਡਾ ਪਹੁੰਚ ਗਿਆ। ਪਹੁੰਚਿਆ ਜੀ ਦੋ ਨੰਬਰ ਦੇ ਵਿੱਚ। ਜਦੋਂ ਉਧਰਲੇ ਪਾਸੇ ਗਿਆ ਤੇ ਫਿਰ ਉੱਥੇ ਉਹਨੂੰ ਫੜ ਲਿਆ ਗਿਆ, ਉਹਨੂੰ ਕਰ ਦਿੱਤਾ ਗਿਆ Deport। ਤੇ ਇਸ ਵੇਲੇ ਮੁੰਡਾ ਜਦੋਂ ਘਰ ਦੇ ਵਿੱਚ ਆਇਆ, ਪਹਿਲਾਂ ਤਾਂ ਉਹ ਗੁੰਮਸੁੰਮ ਰਿਹਾ, ਡਿਪਰੈਸ਼ਨ ਦੇ ਵਿੱਚ ਰਿਹਾ, ਤੇ ਹੁਣ ਇਹ ਮੁੰਡਾ ਇੱਕ ਮਹੀਨੇ ਤੋਂ ਲਾਪਤਾ। ਬਾਪ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਹੁਣ ਮਿਹਨਤ ਮੁਸ਼ੱਕਤ ਫੇਰ ਕਰਦਾ, ਪਰ ਮੈਨੂੰ ਇਸ ਗੱਲ ਦਾ ਦੁੱਖ ਆ ਵੀ ਅਠੱਤੀ ਤੋਂ ਲੈ ਕੇ ਚਾਲੀ ਲੱਖ ਰੁਪਈਆ ਵੀ ਗਿਆ ਤੇ ਮੇਰਾ ਮੁੰਡਾ ਮੇਰੀਆਂ ਅੱਖਾਂ ਤੋਂ ਓਝਲ ਵੀ ਹੋ ਗਿਆ, ਪਰੇ ਵੀ ਚਲਾ ਗਿਆ। ਉਹ ਵਿਚਾਰਾ ਕਿਹੜੀ ਸਥਿਤੀ ਦੇ ਵਿੱਚ ਪਤਾ ਨਹੀਂ, ਤੇ ਸਾਨੂੰ ਏਜੰਟ ਨੇ ਕੁਝ ਦਿੱਤਾ ਨਹੀਂਗਾ। ਪੰਜ ਲੱਖ ਰੁਪਈਆ ਸਿਰਫ ਮੋੜਿਆ, ਸਿਰਫ ਤੇ ਸਿਰਫ ਪੰਜ ਲੱਖ ਰੁਪਈਆ, ਬਾਕੀ ਪੈਸੇ ਉਹ ਹਜ਼ਮ ਕਰ ਗਿਆ, ਡਕਾਰ ਗਿਆ। ਅਗਲੀ ਗੱਲ, ਸੱਠ ਲੱਖ ਰੁਪਈਏ ਦਾ ਇੱਕ ਮੁੰਡੇ ਦੇ ਉੱਤੇ ਕਰਜ਼ਾ। ਉਹਨੇ ਇਹ ਗੱਲ ਕਹੀ ਆ ਬਈ ਜਿੰਨੀ ਮਰਜ਼ੀ ਮਿਹਨਤ ਕਰ ਲਾਂ, ਇਹ ਮੇਰਾ ਕਰਜ਼ਾ ਨਹੀਂ ਲੱਥਣਾ। ਇਸ ਕਰਕੇ ਉਹ ਮੁੰਡਾ ਕਹਿੰਦਾ ਜੀ ਮੈਂ ਹਨੇਰੇ ਹੋਏ ਘਰੇ ਵੜਦਾ। ਇਹ ਹੈਗਾ ਜੀ ਅਜਨਾਲੇ ਵੱਲ ਦਾ ਮੁੰਡਾ, ਦਲੇਰ ਸਿੰਘ ਇਹਦਾ ਨਾਂ। ਸੱਠ ਲੱਖ ਰੁਪਈਆ ਦੇ ਕੇ ਏਜੰਟ ਨੂੰ ਤੇ ਇਹਨੇ ਅਮਰੀਕਾ ਦੀ ਉਡਾਰੀ ਭਰੀ ਦੋ ਨੰਬਰ ਦੇ ਵਿੱਚ, ਪਰ Deport ਕਰ ਦਿੱਤਾ ਗਿਆ। ਤੇ ਇਸ ਵੇਲੇ ਇਹ ਮੁੰਡਾ ਜਿਹੜਾ ਕਹਿੰਦਾ ਜੀ ਕਿ ਮੈਂ ਪੰਜ ਸੌ ਰੁਪਈਆ ਦਿਹਾੜੀ ਦੇ ਉੱਤੇ ਕੰਮ ਕਰਦਾ, ਬੱਸ ਚਲਾਉਣਾ ਮੈਂ, ਪੰਜ ਸੌ ਰੁਪਈਆ ਪਰ ਡੇ ਮੈਨੂੰ ਮਿਲਦਾ। ਰਾਤ ਨੂੰ ਨੌ ਦਸ ਵਜੇ ਮੈਂ ਘਰੇ ਜਾਂਦਾ, ਹਨੇਰੇ ਹੋਏ ਤੇ ਜਾਂਦਾ ਵੀ ਕਿਤੇ ਇਹ ਨਾ ਹੋਵੇ ਵੀ ਸ਼ਰੀਕ ਚੱਬ ਕੇ ਗੱਲ ਕਰਨ, ਆਂਢੀ ਗੁਆਂਢੀ ਕੋਈ ਟਿੱਚਰ ਕਰਨ। ਤੇ ਉਹ ਕਹਿੰਦਾ ਜੀ ਮੈਨੂੰ ਇਸ ਗੱਲ ਦਾ ਡਰ ਸਤਾਉਂਦਾ ਰਹਿੰਦਾ ਵੀ ਜਿਨ੍ਹਾਂ ਤੋਂ ਪੈਸੇ ਲਏ ਸੀ ਉਹ ਮੰਗਣ ਨਾ ਆ ਜਾਣ, ਹੋਣਗੇ ਤਾਂ ਦੇਵਾਂਗੇ, ਨਹੀਂ ਤਾਂ ਉਹ ਵੀ ਲੜਾਈ ਝਗੜੇ ਵਾਲੀ ਗੱਲ ਆ। ਫਿਰ ਇੱਕ ਮੁੰਡਾ ਜੀ, ਉਹਦਾ ਨਾਂ ਹੈਗਾ ਵੀਹ ਸਾਲ ਦਾ ਮੁੰਡਾ ਮਨਦੀਪ ਸਿੰਘ, ਸੰਦੀਪ ਸਿੰਘ ਉਹਦਾ ਨਾਂ, ਸੰਦੀਪ ਸਿੰਘ ਵੀ ਫਿਰੋਜ਼ਪੁਰ ਦਾ। ਇਹ ਮੁੰਡੇ ਨੇ ਤਿੰਨ ਏਕੜ ਜ਼ਮੀਨ ਵੇਚੀ, ਇਹਦੇ ਬਾਪ ਨੇ ਤਿੰਨ ਏਕੜ ਜ਼ਮੀਨ ਵੇਚੀ ਤੇ ਹੁਣ ਇਹ ਪੰਜ ਸੌ ਰੁਪਈਆ ਪਰ ਡੇ ਦੇ ਹਿਸਾਬ ਦੇ ਨਾਲ ਹਲਵਾਈ ਦੀ ਦੁਕਾਨ ਦੇ ਉੱਤੇ ਭਾਂਡੇ ਮਾਂਜ ਰਿਹਾ। ਸੰਦੀਪ ਸਿੰਘ ਨੇ ਸੋਹਣੀ ਜ਼ਿੰਦਗੀ ਦਾ ਸੁਪਨਾ ਲਿਆ। ਸੰਦੀਪ ਸਿੰਘ ਪਹੁੰਚਿਆ ਜੀ ਅਮਰੀਕਾ ਦੇ ਵੱਲ। ਏਜੰਟ ਨੇ ਤਾਂ ਰੁਪਈਏ ਲੈ ਲਏ, ਪਰ ਉੱਥੋਂ ਵਾਪਸ ਭੇਜਤਾ ਬਰੰਗ ਚਿੱਠੀ ਵਾਂਗੂ, ਕਿਉਂਕਿ ਗਿਆ ਦੋ ਨੰਬਰ ਦੇ ਵਿੱਚ ਸੀ, ਗਲਤੀ ਸਾਡੀ ਆਪਣੀ ਆ। ਤੇ ਹੁਣ ਇਹ ਮੁੰਡਾ ਵਿਆਹਾਂ ਸ਼ਾਦੀਆਂ ਦੇ ਵਿੱਚ ਪੰਜ ਸੌ ਰੁਪਈਆ ਪਰ ਡੇ ਦੇ ਹਿਸਾਬ ਦੇ ਨਾਲ ਭਾਂਡੇ ਮਾਂਜਣ ਦਾ ਕੰਮ ਕਰਦਾ, ਕੌਲੀਆਂ ਬਾਟੀਆਂ ਮਾਂਜਣ ਦਾ ਕੰਮ ਕਰਦਾ। ਇਹਦੇ ਸਨਮਾਨ ਦੇ ਉੱਤੇ ਵੀ ਸੱਟ ਵੱਜੀ ਹੈ ਤੇ ਇਹਦੇ ਰੁਪਈਏ ਵੀ ਸਾਰੇ ਰੁੜ ਗਏ ਆ। ਤੇ ਚਾਲੀ ਲੱਖ ਰੁਪਈਆ ਲਾ ਕੇ ਤੇ ਇਹ ਏਜੰਟ ਨੂੰ ਦੇ ਕੇ ਤੇ ਫਿਰ ਅਮਰੀਕਾ ਦੇ ਵੱਲ ਗਿਆ ਸੀ। ਇਹ ਹਾਲਾਤ ਨੇ।
ਇਹ ਹਾਲ ਨਹੀਂ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਜਿਹੜੇ ਉਸ ਵੇਲੇ ਜਹਾਜ਼ ਦੇ ਵਿੱਚ ਮੁੰਡੇ ਆਏ ਆ, ਉਹਦੇ ਵਿੱਚੋਂ ਦੋ ਹਰਿਆਣੇ ਦੇ ਨੌਜਵਾਨ ਐਸੇ ਆ ਜਿਹੜੇ ਕਿ ਮਾਨਸਿਕ ਤੌਰ ਦੇ ਉੱਤੇ ਰੋਗੀ ਹੋ ਗਏ ਆ, ਜਿਹੜੇ ਕਿ ਪਾਗਲ ਹੋ ਚੁੱਕੇ ਆ, ਜਿਹੜੇ ਕਿਸੇ ਨੂੰ ਵੀ ਦੇਖ ਕੇ ਲੜਾਈ ਝਗੜਾ ਕਰਦੇ ਆ। ਉਹਨਾਂ ਦੀ ਮਾਨਸਿਕ ਸਥਿਤੀ ਸਹੀ ਨਹੀਂ ਰਹੀ, ਕਿਉਂਕਿ ਉਹਨਾਂ ਨੂੰ ਕਿਸੇ ਨੇ ਕੁੱਟਿਆ ਨਹੀਂਗਾ, ਉਹਨਾਂ ਨੇ ਮਨ ਦੇ ਉੱਤੇ ਸੱਟ ਹੀ ਐਸੀ ਵੱਜੀ ਵੀ ਸਾਡੇ ਨਾਲ ਬਣ ਕੀ ਗਿਆ। ਗਏ ਅਸੀਂ ਕਿਹੜੇ ਰੂਪ ਚ ਸੀ, ਕਿਹੜੇ ਕੰਮ ਲਈ ਸੀ, ਭੇਜਿਆ ਸਾਨੂੰ ਕਿਹੜੇ ਰੂਪ ਦੇ ਵਿੱਚ, ਸਾਡਾ ਉੱਥੇ ਵੀ ਕੁਝ ਨਹੀਂ ਵੱਟਿਆ ਗਿਆ ਤੇ ਸਾਡਾ ਇੱਥੇ ਵੀ ਸਭ ਕੁਝ ਖਿੰਡ ਗਿਆ। ਇਸ ਕਰਕੇ ਇੱਕ ਹੋਰ ਮੁੰਡਾ, ਉਹ ਫਿਲੌਰ ਦੇ ਇੱਕ ਪਿੰਡ ਦਾ ਰਹਿਣ ਵਾਲਾ, ਇਹ ਮੁੰਡਾ ਨਾਂ ਹੈਗਾ ਜੀ ਦਵਿੰਦਰਜੀਤ ਸਿੰਘ। ਸੱਠ ਲੱਖ ਰੁਪਈਆ ਖਰਚ ਕੇ ਇਹ ਅਮਰੀਕਾ ਦੇ ਵੱਲ ਗਿਆ। ਚਾਲੀ ਸਾਲ ਦਾ ਇਹ ਨੌਜਵਾਨ ਹੈਗਾ। ਪਾਸਪੋਰਟ ਦੇ ਉੱਤੇ ਲੱਗੀ ਉਹ ਕਹਿੰਦਾ ਜੀ ਲਾਲ ਮੋਹਰ ਜ਼ਿੰਦਗੀ ਦਾ ਸਭ ਤੋਂ ਵੱਡਾ ਮੇਰਾ ਰੋਗ ਬਣ ਗਈ ਆ। ਇਹਨੇ ਕਿਹਾ ਜੀ ਕਿ ਮੈਂ ਹੁਣ ਵੀਹ ਤੋਂ ਲੈ ਕੇ ਪੱਚੀ ਪਿੰਡਾਂ ਦੇ ਵਿੱਚ ਪਲੰਬਰੀ ਦਾ ਕੰਮ ਕਰਦਾ। ਇਸ ਮੁੰਡੇ ਨੇ ਇਹ ਗੱਲ ਕਹੀ ਆ। ਉਹ ਕਹਿੰਦਾ ਜੀ ਆਮਦਨ ਤਾਂ ਚਲੋ ਮੈਨੂੰ ਠੀਕ ਠਾਕ ਹੋ ਜਾਂਦੀ ਆ, ਪਰ ਜਿਹੜਾ ਦਾਗ ਲੱਗ ਗਿਆ, ਇਸ ਦਾਗ ਨੂੰ ਵੇਖ ਕੇ ਤਾਂ ਕੋਈ ਇੱਜ਼ਤ ਸਤਿਕਾਰ ਦੇਣਾ ਹੀ ਭੁੱਲ ਗਿਆ। ਉਹ ਇਹ ਗੱਲ ਕਹਿੰਦਾ ਵੀ ਰਿਸ਼ਤੇ ਦੀ ਉਮਰ ਨਿਕਲ ਰਹੀ ਆ ਤੇ ਜਿਹੜੇ ਲੋਕ ਆਉਂਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਭਾਈ ਇਹ ਤਾਂ ਡਿਪੋਰਟ ਕੀਤਾ ਹੋਇਆ, ਤੇ ਫਿਰ ਇਹ ਇੱਕ ਦਾਗ ਐਸਾ ਲੱਗ ਗਿਆ ਵੀ ਹੁਣ ਕੋਈ ਕੁੜੀ ਦੇ ਕੇ ਵੀ ਨਹੀਂ ਰਾਜ਼ੀ, ਹੁਣ ਕੋਈ ਕੁੜੀ ਆਪਦੀ ਤੋਰ ਕੇ ਵੀ ਨਹੀਂ ਰਾਜ਼ੀ। ਇਹ ਹਾਲਾਤ ਨੇ। ਇਹ ਤੁਹਾਨੂੰ ਪੰਜਾਂ ਸੱਤਾਂ ਮੁੰਡਿਆਂ ਦੀ ਗੱਲ ਦੱਸੀ ਆ। ਜਿਹੜਾ ਉਦੋਂ ਸੈਂਕੜਿਆਂ ਤੋਂ ਵੱਧ ਮੁੰਡਿਆਂ ਦਾ ਗਰੁੱਪ ਆਇਆ, ਉਹਦੇ ਵਿੱਚੋਂ ਪੰਜਾਹਾਂ ਦਾ ਵੇਰਵਾ ਮੇਰੇ ਕੋਲ ਆ ਵੀ ਕੋਈ ਕਿਹੜਾ ਕੰਮ ਕਰਦਾ, ਕੋਈ ਕਿਹੜਾ ਕੰਮ ਕਰਦਾ, ਕੋਈ ਕਿਹੜਾ ਕੰਮ ਕਰਦਾ। ਟਰੰਪ ਨੂੰ ਤੁਹਾਡੇ ਨਾਲ ਕੋਈ ਵੀ ਲਗਾਅ ਨਹੀਂ ਆ, ਕਿਉਂਕਿ ਤੁਸੀਂ ਦੋ ਨੰਬਰ ਦੇ ਵਿੱਚ ਚੱਲੇ ਹੋ। ਉਹਨੂੰ ਲਗਾਅ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹ ਆਪਣੇ ਦੇਸ਼ ਬਾਰੇ ਪਹਿਲਾਂ ਸੋਚੂਗਾ, ਉਹਨੇ ਤੁਹਾਡੇ ਬਾਰੇ ਨਹੀਂ ਸੋਚਣਾ। ਤੁਸੀਂ ਗਲਤ ਤਰੀਕੇ ਨਾਲ ਚੱਲੇ ਹੋ ਤੇ ਫਿਰ ਤੁਸੀਂ ਭਾਂਡੇ ਮਾਂਜਦੇ ਹੋ। ਹਾਲਾਂਕਿ ਮੈਂ ਭਾਂਡੇ ਮਾਂਜਣ ਵਾਲਿਆਂ ਦੀ ਵੀ ਕਦਰ ਕਰਦਾ, ਪਰ ਸੱਠ ਲੱਖ ਰੁਪਈਆ ਜਿਹਨੇ ਲਾਇਆ ਉਹਨੇ ਭਾਂਡੇ ਮਾਂਜਣ ਵਾਸਤੇ ਨਹੀਂ ਲਾਇਆ, ਜਿਹਨੇ ਚਾਲੀ ਲੱਖ ਲਾਇਆ ਉਹਨੇ ਭਾਂਡੇ ਮਾਂਜਣ ਵਾਸਤੇ ਨਹੀਂ ਲਾਇਆ। ਪਰ ਜਦੋਂ ਆਪਾਂ ਲਾਇਆ ਗਲਤ ਤਰੀਕੇ ਦੇ ਨਾਲ ਆ ਤੇ ਫਿਰ ਤਾਂ ਭਾਂਡੇ ਹੀ ਮਾਂਜਣੇ ਪੈਣੇ ਆ। ਮੈਂ ਤਾਂ ਇਹ ਸੋਚਦਾ ਵੀ ਜਿਹੜੇ ਇਹ ਮੁੰਡੇ ਆ ਗਏ ਵਾਪਸ, ਇਹ ਜਿਉਂਦੇ ਜੀ ਤੰਦਰੁਸਤ ਆ ਗਏ, ਨਹੀਂ ਤਾਂ ਪਤਾ ਕੋਈ ਨਹੀਂ ਹੁੰਦਾ ਵੀ ਇਹਨਾਂ ਦਾ ਵੀ ਕੀ ਬਣਨਾ। ਅਮਰੀਕਾ ਦੇ ਵੱਲੋਂ ਵਰਤੀਆਂ ਸਖਤੀਆਂ ਦਾ ਨਤੀਜਾ ਇਹ ਆ ਵੀ ਲੰਘੇ ਕੱਲ੍ਹ ਹੀ ਦੋ ਸੌ ਮੁੰਡਾ, ਦੋ ਸੌ ਲੋਕ ਆ ਜਿਹੜੇ ਅਮਰੀਕਾ ਨੇ ਡਿਪੋਰਟ ਕੀਤੇ ਲੰਘੇ ਕੱਲ੍ਹ ਕੱਲ੍ਹ ਦੇ ਵਿੱਚ, ਉਹਦੇ ਵਿੱਚੋਂ ਤਿੰਨ ਚਾਰ ਭਾਰਤੀ ਆ। ਉਹ ਜਿਹੜੇ ਤਿੰਨ ਚਾਰ ਆ ਉਹਨਾਂ ਦੇ ਵਿੱਚ ਇੱਕ ਅਨਮੋਲ ਬਿਸ਼ਨੋਈ ਆ ਜਿਹੜਾ ਕਿ ਗੈਂਗਸਟਰ ਆ, ਉਹਨੂੰ ਵੀ ਵਾਪਸ ਭੇਜਿਆ ਗਿਆ, ਤੇ ਕੁਝ ਪੰਜਾਬ ਦੇ ਮੁੰਡੇ, ਦੋ ਮੁੰਡੇ ਕਹਿੰਦੇ ਪੰਜਾਬ ਦੇ ਵਿੱਚ ਹੋਰ ਆ। ਮਤਲਬ ਕਹਿਣ ਦਾ ਇਹ ਆ ਕਿ ਹਰ ਰੋਜ਼ ਹੁਣ ਦਿੱਲੀ ਦੇ ਏਅਰਪੋਰਟ ਦੇ ਉੱਤੇ ਜਹਾਜ਼ ਜਿਹੜੇ ਉਤਰਦੇ ਆ, ਉਹਦੇ ਵਿੱਚ ਇੱਕ ਦਰਜਨ, ਦੋ ਦਰਜਨ, ਅੱਧੀ ਦਰਜਨ, ਤਿੰਨ ਦਰਜਨ ਲੋਕ ਹੁੰਦੇ ਆ ਜਿਹੜੇ ਕਿ ਡਿਪੋਰਟ ਕੀਤੇ ਗਏ ਆ। ਉਹ ਡਿਪੋਰਟ ਕੀਤੇ ਲੋਕ ਚੁੱਪ ਚਪੀਤੇ ਬੱਸ ਫੜਦੇ ਆ, ਭਾਵੇਂ ਇੰਡੋ ਕੈਨੇਡੀਅਨ ਫੜਨ ਤੇ ਭਾਵੇਂ ਕੋਈ ਜਾ ਕੇ ਲੈ ਕੇ ਆਵੇ, ਭਾਵੇਂ ਕੋਈ ਹੋਰ ਬੱਸ ਫੜਨ, ਤੇ ਉਹ ਚੁੱਪ ਚਪੀਤੇ ਹਨੇਰੇ ਆਪਣੇ ਘਰ ਦੇ ਵਿੱਚ ਵੜਦੇ ਆ। ਤੇ ਕਈ ਮੁੰਡੇ ਐਸੇ ਆ ਜਿਹੜੇ ਘਰ ਦੇ ਵਿੱਚ ਆਉਣ ਤੋਂ ਵੀ ਡਰਦੇ ਆ, ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਉੱਥੋਂ ਹੀ ਚਲੇ ਜਾਂਦੇ ਆ। ਤੇ ਕਈ ਮੁੰਡੇ ਐਸੇ ਆ ਜਿਹੜੇ ਇਹ ਗੱਲ ਕਹਿੰਦੇ ਵੀ ਚਾਲੀ ਲੱਖ ਤਾਂ ਲੱਗ ਗਿਆ, ਅਮਰੀਕਾ ਦੇ ਵਿੱਚ ਤਾਂ ਗੱਲ ਨਹੀਂ ਬਣੀ, ਦਸ ਕੁ ਲੱਖ ਰੁਪਈਆ ਕਿਤੇ ਹੋਰ ਦਾ ਲਾ ਕੇ ਆਪਾਂ ਇੱਕ ਵੇਲੇ ਦੇਸ਼ ਛੱਡ ਗਏ, ਕਿਤੇ ਹੋਰ ਚਲੇ ਜਾਈਏ, ਮਿਹਣਿਆਂ ਤੋਂ ਬਚਾਂਗੇ। ਮਤਲਬ ਇਹ ਹੈ ਜੀ ਪੈਸੇ ਵੀ ਗਏ, ਸਨਮਾਨ ਵੀ ਗਿਆ, ਘਰ ਦੀ ਆਰਥਿਕ ਮਜ਼ਬੂਤੀ ਵਾਲਾ ਸੁਪਨਾ ਵੀ ਗਿਆ, ਉਮਰ ਵੀ ਗਈ, ਖੱਜਲਤਾ ਵੀ ਪੱਲੇ ਪਈ, ਤੇ ਇਹ ਨਹੀਂ ਪਤਾ ਭਵਿੱਖ ਦੇ ਵਿੱਚ ਜਿਹੜੇ ਸਾਡੇ ਲੁੱਟੇ ਗਏ ਜਾਂ ਬਰਬਾਦ ਹੋਏ ਪੈਸੇ ਇਹ ਕਦੇ ਪੂਰੇ ਹੋਣੇ ਕਿ ਨਹੀਂ ਹੋਣੇ। ਇਸੇ ਕਰਕੇ ਮੈਂ ਹਮੇਸ਼ਾ ਇਸ ਗੱਲ ਦੇ ਉੱਤੇ ਬੇਨਤੀ ਕਰਦਾ, ਜ਼ੋਰ ਦਿੰਦਾ, ਪਿੱਟਦਾ ਕਿ ਪੰਜਾਬੀਓ ਏਜੰਟਾਂ ਦੇ ਅੜਿੱਕੇ ਨਾ ਚੜੋ, ਪੰਜਾਬੀਓ ਏਜੰਟ ਨਾ ਲੱਭੋ, ਪੰਜਾਬੀਓ ਦੋ ਨੰਬਰ ਦੇ ਵਿੱਚ ਜਾਣ ਦੀ ਖਿੱਚ ਨਾ ਰੱਖੋ। ਚੰਗੇ ਭਲੇ ਲੋਕਾਂ ਨੂੰ ਵੀਜ਼ਾ ਨਹੀਂ ਮਿਲਦਾ, ਜਿਹੜੇ ਦੋ ਵਾਰੀ ਗਏ ਹੁੰਦੇ ਤੀਜੀ ਵਾਰ ਉਹਨਾਂ ਦਾ ਵੀ ਰਿਜੈਕਟ ਹੋ ਜਾਂਦਾ। ਤੇ ਤੁਸੀਂ ਇਹ ਚਾਹੁੰਦੇ ਜੀ ਕਿ ਸਾਨੂੰ ਏਜੰਟ ਆ ਜਿਹੜਾ ਦੋ ਨੰਬਰ ਦੇ ਵਿੱਚ ਹੀ ਚਾੜ੍ਹ ਦੇਵੇ। ਤੁਹਾਡੇ ਬਿਨਾਂ ਅਮਰੀਕਾ ਦਾ ਕੁਛ ਨਹੀਂ ਥੁੜਿਆ, ਆਪਣਾ ਥੁੜਿਆ ਹੋ ਸਕਦਾ, ਅਮਰੀਕਾ ਨੂੰ ਕੋਈ ਲੋੜ ਨਹੀਂ। ਅਮਰੀਕਾ ਨੂੰ ਹੁਨਰਮੰਦ ਲੋਕਾਂ ਦੀ ਲੋੜ ਹੈ। ਟਰੰਪ ਕੋਈ ਬਾਹਾਂ ਨਹੀਂ ਖਿਲਾਰੀ ਬੈਠਾ ਵੀ ਭਾਈ ਸਵਰਨ ਸਿੰਘ ਆਊਗਾ, ਮੱਖਣ ਸਿੰਘ ਆਊਗਾ, ਸੰਦੀਪ ਸਿੰਘ ਆਊਗਾ, ਦੀਪਕ ਕੁਮਾਰ ਆਊਗਾ, ਉਹਦੇ ਨਾਲ ਗਲਵੱਕੜੀ ਪਾਏ ਬਿਨਾਂ ਮੈਥੋਂ ਰਿਹਾ ਨਹੀਂ ਜਾਣਾ। ਦੋ ਨੰਬਰ ਦੇ ਵਿੱਚ ਜਾਣਾ ਬੰਦ ਕਰੋ, ਨਹੀਂ ਤਾਂ ਭਾਂਡੇ ਮਾਂਜੋਗੇ। ਦੋ ਨੰਬਰ ਦੇ ਵਿੱਚ ਜਾਣਾ ਬੰਦ ਕਰੋ, ਨਹੀਂ ਤਾਂ ਪਾਗਲ ਹੋ ਜਾਓਗੇ। ਦੋ ਨੰਬਰ ਦੇ ਵਿੱਚ ਨਾ ਜਾਓ, ਨਹੀਂ ਤਾਂ ਤੁਹਾਡੇ ਮਾਪੇ ਡਿਪਰੈਸ਼ਨ 'ਚ ਚਲੇ ਜਾਣਗੇ। ਦੋ ਨੰਬਰ ਦੇ ਵਿੱਚ ਨਾ ਜਾਓ, ਨਹੀਂ ਤਾਂ ਵਾਪਸ ਆਇਆਂ ਨੂੰ ਦੇਖ ਕੇ, ਜ਼ਮੀਨ ਵਿਕੀ ਹੋਈ ਦੇਖ ਕੇ ਤੁਹਾਨੂੰ ਵੀ ਕੁਝ ਹੋ ਸਕਦਾ ਤੇ ਤੁਹਾਡੇ ਮਾਂ-ਬਾਪ ਨੂੰ ਵੀ ਕੁਝ ਹੋ ਸਕਦਾ। ਇਸ ਕਰਕੇ ਦੋ ਨੰਬਰ ਵਾਲਾ ਕੰਮ ਬੰਦ ਕਰੋ। ਉਸ ਤੋਂ ਅਗਲੀ ਗੱਲ ਇਹ ਮਹੱਤਵਪੂਰਨ, ਟਰੰਪ ਨੇ ਤਿੰਨ ਚਾਰ ਦਿਨ ਪਹਿਲਾਂ ਕਿਹਾ ਕਿ ਸਾਨੂੰ ਭਾਰਤ ਦੇ ਹੁਨਰਮੰਦ, ਕੁਆਲੀਫਾਈਡ ਤੇ ਜਿਹੜੇ ਬਹੁਤ ਹੀ ਕਹਿ ਦਈਏ ਵੀ ਕਿਸੇ ਕੰਮ ਦੇ ਵਿੱਚ ਐਕਸਪਰਟ ਆ, ਜਿਹੜੀਆਂ ਚੀਜ਼ਾਂ ਦੀ ਉੱਥੇ ਲੋੜ ਆ, ਉਹ ਕਹਿੰਦੇ ਜੀ ਭਾਰਤ ਦੇ ਐਕਸਪਰਟੀ ਲੋਕਾਂ ਦੀ ਲੋੜ ਹੈਗੀ ਆ ਤੇ ਇਹਨਾਂ ਵਰਗੇ ਹੁਨਰਮੰਦ ਕੋਈ ਨਹੀਂ। ਗੱਲ ਫੇਰ ਉੱਥੇ ਆ ਗਈ, ਹੁਨਰਮੰਦ ਦੀ ਟਰੰਪ ਵੀ ਕਦਰ ਕਰ ਰਿਹਾ, ਤੁਹਾਡੀ ਮੇਰੀ ਨਹੀਂ, ਲੇਬਰ ਦੀ ਨਹੀਂ, ਦੋ ਨੰਬਰ ਦੇ ਵਿੱਚ ਜਾਣ ਵਾਲੀ ਲੇਬਰ ਦੀ ਤਾਂ ਬਿਲਕੁਲ ਵੀ ਨਹੀਂ। ਸੋ ਇਸ ਕਰਕੇ ਤੁਸੀਂ ਜਿੰਨੇ ਕੁ ਜੋਗੇ ਹੋ, ਤੁਸੀਂ ਪੰਜਾਬ ਦੇ ਵਿੱਚ ਰਹਿਣ ਦੀ ਆਦਤ ਪਾਓ, ਪੰਜਾਬ ਦੇ ਵਿੱਚ ਆਪਦਾ ਜੀ ਲਾਓ। ਜੇਕਰ ਤੁਹਾਡੇ ਵਿੱਚ ਕੁਆਲੀਫਿਕੇਸ਼ਨ ਤੁਹਾਡੀ ਚੰਗੀ ਆ, ਤੁਹਾਡੇ ਵਿੱਚ ਹੁਨਰ ਆ, ਤੁਸੀਂ ਇੱਕ ਡਿਗਰੀ ਹੋਲਡਰ ਹੋ, ਤੁਹਾਨੂੰ ਅੰਗਰੇਜ਼ੀ ਦੇ ਵਿੱਚ ਮੁਹਾਰਤ ਆ, ਤੁਸੀਂ ਉੱਥੋਂ ਦੇ ਨਿਯਮਾਂ ਦੇ ਮੁਤਾਬਕ ਜਾ ਸਕਦੇ ਹੋ, ਤੇ ਫਿਰ ਭਾਈ ਤੁਹਾਨੂੰ ਕੋਈ ਵੀ ਦੇਸ਼ ਰੋਕ ਨਹੀਂ ਸਕਦਾ। ਪਰ ਜੇਕਰ ਤੁਸੀਂ ਇਹ ਗੱਲ ਕਹੋ ਕਿ ਭਾਈ ਉਹਨੇ ਦਸ ਮੁੰਡੇ ਪਹਿਲਾਂ ਭੇਜੇ ਤੇ ਗਿਆਰ੍ਹਵਾਂ ਵੀ ਭੇਜ ਦੂਗਾ, ਕੀ ਫਰਕ ਪੈਂਦਾ, ਕਿਸਮਤ ਦੇ ਵਿੱਚ ਜਿਵੇਂ ਹੋਈ ਉਵੇਂ ਲਿਖਿਆ, ਜਿਵੇਂ ਹੋਇਆ ਉਵੇਂ ਹੋਣਾ, ਫਿਰ ਇਹ ਆਪਦੇ ਕੋਲੋਂ ਕਹਾਣੀਆਂ ਕੱਢਣੀਆਂ ਬੰਦ ਕਰੋ। ਹਾਲਾਤ ਬਹੁਤ ਬਦਲ ਗਏ ਆ, ਕੋਈ ਤੁਹਾਡੀ ਲੋੜ ਨਹੀਂ ਉੱਥੇ। ਇੱਕ ਨੰਬਰ ਦੇ ਵਿੱਚ ਜਾਓ, ਦੋ ਨੰਬਰ ਵਾਲਾ ਭੁਲੇਖਾ ਕੱਢੋ ਤੇ ਬਾਅਦ ਦੇ ਵਿੱਚ ਬਾਬੇ ਨੂੰ ਦੋਸ਼ ਨਾ ਕਿਹਾ ਕਰੋ ਵੀ ਇਹਨੇ ਲਿਖਿਆ ਹੀ ਐ ਸੀ, ਸਾਡੀ ਕਿਸਮਤ ਦੇ ਵਿੱਚ ਹੀ ਆ ਲਿਖਿਆ, ਸਾਡੀ ਕਿਸਮਤ 'ਚ ਠੇਡੇ ਲਿਖੇ ਆ। ਤੁਸੀਂ ਆਪਦੀ ਕਿਸਮਤ ਦੇ ਵਿੱਚ ਠੇਡੇ ਆਪ ਵੀ ਲਿਖਦੇ ਹੋ। ਸੋ ਇਹਨਾਂ ਮੁੰਡਿਆਂ ਦੇ ਨਾਲ ਜਿਹੜੇ ਇਸ ਵੇਲੇ ਵੱਖ-ਵੱਖ ਥਾਵਾਂ ਦੇ ਉੱਤੇ ਆਵਾਜ਼ਾਰੀ ਦੇ ਵਿੱਚ ਆ, ਜਿਹੜੇ ਮੁੰਡੇ ਮਿਹਨਤ ਕਰ ਰਹੇ ਆ, ਹਾਲਾਂਕਿ ਦੇਖੋ ਪੰਜਾਹ ਲੱਖ ਦਾ ਕਰਜ਼ਾ, ਤੀਹ ਲੱਖ ਦਾ ਕਰਜ਼ਾ, ਜ਼ਿੰਦਗੀ ਦਾ ਪਤਾ ਕੋਈ ਨਹੀਂ ਹੁੰਦਾਗਾ, ਤੁਹਾਡਾ ਕੀਤਾ ਹੋਇਆ ਸ਼ੁਰੂ ਕੀਤਾ ਹੋਇਆ ਕੰਮ ਕੋਈ ਐਸਾ ਸਿਰੇ ਲੱਗੇ ਵੀ ਤੁਹਾਡਾ ਚਾਲੀ ਪੰਜਾਹ ਲੱਖ ਰੁਪਈਏ ਦਾ ਕਰਜ਼ਾ ਕੁਝ ਕੁ ਵਰ੍ਹਿਆਂ ਦੇ ਵਿੱਚ ਹੀ ਲਹਿ ਜੇ। ਮਰਨਾ ਥੋੜ੍ਹੀ ਆ। ਇੱਕ ਤਾਂ ਤੁਸੀਂ ਨੈਗੇਟਿਵ ਨਾ ਸੋਚੋ ਜਿਹੜੇ ਵਾਪਸ ਆਏ ਆ। ਤੁਹਾਡੇ ਤੁਸੀਂ ਜੂਆ ਖੇਡਿਆ, ਜੂਏ ਦੇ ਵਿੱਚ ਫੇਲ ਹੋ ਗਏ, ਤੁਸੀਂ ਹਾਰ ਗਏ ਜੂਆ, ਪਰ ਮਰਨਾ ਥੋੜ੍ਹੀ ਆ। ਹੌਸਲੇ ਦੇ ਵਿੱਚ ਰਹੋ। ਤੇ ਮੇਰੀ ਬੇਨਤੀ ਆ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਵੀ ਜਿਹੜੇ ਪਿੰਡਾਂ ਦੇ ਇਹ ਮੁੰਡੇ ਵਾਪਸ ਆਏ ਆ, ਤੁਸੀਂ ਟਿੱਚਰਬਾਜ਼ੀ ਬੰਦ ਕਰੋ। ਪੰਜਾਬ ਦੇ ਵਿੱਚ ਟਿੱਚਰਬਾਜ਼ੀ ਬਹੁਤ ਆ। ਵਿਹਲੜਾਂ ਨੇ ਟਿੱਚਰਾਂ ਕਰਨੀਆਂ ਹੁੰਦੀਆਂ, ਜਿਹਨਾਂ ਨੂੰ ਘਰੇ ਨਹੀਂ ਕੋਈ ਪੁੱਛਦਾ ਉਹ ਦੂਜੇ ਨੂੰ ਰਾਏ ਜ਼ਰੂਰ ਦਿੰਦੇ ਹੁੰਦੇ ਆ। ਇਸ ਕਰਕੇ ਤੁਸੀਂ ਟਿੱਚਰਬਾਜ਼ੀ ਦੇ ਕਰਕੇ ਇਹਨਾਂ ਪਰੇਸ਼ਾਨ ਮੁੰਡੇ ਕੁੜੀਆਂ ਨੂੰ ਹੋਰ ਪਰੇਸ਼ਾਨ ਨਾ ਕਰੋ। ਇਹਨਾਂ ਦੇ ਲਈ ਮੱਲਮ ਦਾ ਕੰਮ ਕਰੋ, ਇਹਨਾਂ ਦੇ ਲਈ ਢਾਰਸ ਦਾ ਕੰਮ ਕਰੋ। ਇਹਨਾਂ ਨੂੰ ਕਹੋ ਜੀ ਜੋ ਹੋ ਗਿਆ ਹੋ ਗਿਆ, ਪੁੱਤ ਵੀਰ ਭਰਾਵਾ ਤੇਰੇ ਨਾਲ ਖੜੇ ਆ, ਤੂੰ ਬੇਫਿਕਰ ਰਹਿ, ਜਿੰਨੇ ਜੋਗਾ ਯਾਰ ਤੇਰੇ ਨਾਲ ਆ। ਹੌਸਲੇ ਦੀ ਉਡਾਨ ਭਰਵਾਓ। ਇਹ ਸਾਲ ਡੇਢ ਸਾਲ ਦੇ ਵਿੱਚ ਲੀਹ ਦੇ ਉੱਤੇ ਗੱਡੀ ਆ ਜਾਣੀ ਇਹਨਾਂ ਦੀ। ਪਰ ਗੱਲ ਇਹ ਜੀ ਕਿ ਆਪਾਂ ਵੀ ਪਰਖੇ ਜਾ ਰਹੇ ਹਾਂ, ਪੰਜਾਬ ਪਰਖਿਆ ਜਾ ਰਿਹਾ। ਪੰਜਾਬ ਦੇ ਵਿੱਚ ਸਹੀ ਰੁਜ਼ਗਾਰ ਹੋਵੇ, ਸਭ ਨੂੰ ਰੁਜ਼ਗਾਰ ਮਿਲੇ, ਇਹਦੀ ਕਾਮਨਾ ਕਰਦੇ ਹਾਂ। ਪਰ ਜੇ ਨਹੀਂ ਵੀ ਮਿਲਦਾ ਤੁਹਾਨੂੰ ਉਮੀਦ ਮੁਤਾਬਕ ਜਾਂ ਕਾਬਲੀਅਤ ਮੁਤਾਬਕ, ਤੇ ਫਿਰ ਜ਼ਮੀਨਾਂ ਵੇਚ ਕੇ, ਗਹਿਣੇ ਕਰਕੇ ਜ਼ਮੀਨਾਂ ਤੇ ਸ਼ਾਹੂਕਾਰਾਂ ਤੋਂ ਕਰਜ਼ਾ ਫੜ ਕੇ ਤੇ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਬਾਹਰਲੇ ਮੁਲਕ ਦਾ ਪੰਗਾ ਨਾ ਲਓ। ਸਾਰੇ ਦੇਸ਼ਾਂ ਦੇ ਵਿੱਚ ਬਹੁਤ ਸਖਤੀਆਂ, ਏਜੰਟਾਂ ਦੇ ਘਰ ਨਾ ਭਰੋ। ਫੇਰ ਲਾਉਨੇ ਆਪਾਂ ਧਰਨੇ ਸੜਕਾਂ ਦੇ ਉੱਤੇ ਕਿ ਫੇਰ ਕਹਿੰਦੇ ਪੁਲਿਸ ਸੁਣਵਾਈ ਨਹੀਂ ਕਰਦੀ, ਫੇਰ ਕਹਿੰਦੇ ਜੀ ਏਜੰਟ ਨਾਲ ਪੁਲਿਸ ਦੀ ਸੈਟਿੰਗ ਆ, ਨੇਤਾ ਸਾਡੀ ਬਾਤ ਨਹੀਂ ਪੁੱਛਦਾ, ਪੱਤਰਕਾਰ ਸਾਡੀ ਗੱਲ ਨਹੀਂ ਕਰਦੇ। ਜਦੋਂ ਤੁਸੀਂ ਜਾ ਕੇ ਪੈਸੇ ਆਪ ਮੂਹਰੇ ਫੜਾਉਨੇ ਆ ਤੇ ਉਦੋਂ ਤੁਸੀਂ ਕਿਸੇ ਨੂੰ ਨਹੀਂ ਦੱਸਿਆ ਹੁੰਦਾ, ਬਾਅਦ ਦੇ ਵਿੱਚ ਆਪਾਂ ਉਲਾਂਭੇ ਕਿਉਂ ਦਿੰਨੇ ਆ? ਇਸ ਕਰਕੇ ਜਿਹੜੇ ਮੁੰਡਿਆਂ ਦੀ ਮੈਂ ਤੁਹਾਨੂੰ ਕਹਾਣੀ ਪੇਸ਼ ਕੀਤੀ ਆ, ਇਹਨਾਂ ਤੋਂ ਸਬਕ ਲਓ। ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਆ। ਅਸੀਂ ਪੰਜਾਬੀ ਉਹ ਮੱਛੀ ਕਿਉਂ ਬਣ ਗਏ ਜਿਹੜੀ ਪੱਥਰ ਦੇ ਉੱਤੇ ਲਿਟ ਲਿਟ ਕੇ ਮੁੜਦੀ ਆ, ਜਿਹੜੀ ਕਿ ਲਿਟ ਲਿਟ ਕੇ ਪਿੱਠ ਛਿਲਾ ਕੇ ਮੁੜ ਆਉਂਦੀ ਆ। ਤੇ ਫਿਰ ਵੀ ਇਹ ਗੱਲ ਕਹਿਣੀ ਕਿ ਹੁਣ ਹੋਰ ਦੇਸ਼ ਦੇ ਵਿੱਚ ਦੋ ਨੰਬਰ 'ਚ ਭੇਜੋ। ਸੰਭਲੋ, ਬਚੋ।